ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਤੇ ਮੇਰੇ ਨਾਲ ਜੀਤ ਸਿੰਘ।
ਹਾਂਜੀ।
ਹਾਂਜੀ, ਸਰਚਾ ਲੋਕ ਆਵਾਜ਼ ਚੈਨਲ YouTube ਆ, Lok Awaz Sukhdev Singh. ਤੋਂ ਵਾਤਾਵਰਨ ਦੀ ਸੰਭਾਲ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਬੂਟੇ ਲਾ ਕੇ। ਆਹ ਸਾਡੇ ਇੱਕ ਤਾਂ ਅੰਬ ਦਾ ਬੂਟਾ ਆ ਜਿਹੜਾ ਅਸੀਂ ਲਾ ਰਹੇ ਹਾਂ। ਪੰਜ ਬੂਟੇ ਜਿਹੜੇ ਆ ਉਹ ਹੋ ਰਿਹਾ ਵੱਖਰੀ ਵੱਖਰੀ ਕਿਸਮ ਦੇ ਵੀ ਲਾਣੇ ਆ। ਤੋ ਇਹ ਹੈ ਸ਼ੁਰੂਆਤ ਸਾਡੀ। ਚਲੋ ਅਸੀਂ ਵੀ ਇਹਦੇ ਵਿੱਚ ਲਾ ਕੇ ਸਮੇਂ ਸਮੇਂ ਦੇ ਨਾਲ ਨਾਲੇ ਤੇ ਫਲ ਦਾਰ ਬੂਟਾ ਇਹ ਆਪਣੇ ਸਮੇਂ ਦੇ ਨਾਲ ਫਲ ਦੇਗਾ ਅਤੇ ਨਾਲੇ ਵਾਤਾਵਰਨ ਦੀ ਸਾਂਭ ਸੰਭਾਲ ਵੀ ਹੋਏਗੀ, ਛਾਂ ਵੀ ਦੇਗਾ, ਹਰ ਤਰ੍ਹਾਂ ਦੀ ਠੰਡੀ ਛਾਂ। ਉਹ ਅੱਗੇ ਹੋਰ ਬੂਟੇ ਲਾਉਣੇ ਆ ਅਤੇ ਲਾਉਂਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।